ਐਕਸੀਅਨ ਬਠਿੰਡਾ ਮੁਰਦਾਬਾਦ, ਜੇਈ ਮੌੜ ਮੁਰਦਾਬਾਦ, ਸੀਵਰੇਜ ਬੋਰਡ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੌੜ ਪ੍ਰਸ਼ਾਸਨ ਮੁਰਦਾਬਾਦ।
ਕੀ ਕਰੀਏ ਨੇ ਤੂੰ ਆਪ।
ਇਹ ਸਾਡਾ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਨਾਲ ਅ, ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਆ ਆਊਟਸੋਰਸ ਤੌਰ ਤੇ, ਉਹਨਾਂ ਕਾਮਿਆਂ ਦਾ ਪੰਜਾਬ ਸਰਕਾਰ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਜੀ। ਔਰ ਸਾਡੀ ਗੱਲ ਹੈ ਜਿਹੜੀ ਇਸ ਸੰਘਰਸ਼ ਦੀ ਰੈਗੂਲਰ ਹੋਣ ਦੇ ਲਈ, ਉਹ ਸਰਕਾਰ ਕੋਲੇ ਗੱਲ ਪਈ ਹੈ ਜੀ। ਮੀਟਿੰਗਾਂ ਦਰ ਮੀਟਿੰਗਾਂ ਸਾਡੀਆਂ ਅ, ਸਰਕਾਰ ਦੇ ਨਾਲ ਹੋ ਰਹੀਆਂ ਨੇ। ਇਹ ਜਿਹੜਾ ਮੌਰ ਮੌੜ ਮੰਡੀ ਦੇ ਇੰਪਲਾਈ ਦਾ ਮਸਲਾ ਸੀ ਤਨਖਾਹਾਂ ਦਾ, ਇਹ ਅ, ਜਿਹੜੀਆਂ ਅ, ਪਿਛਲੇ ਹਫਤੇ ਸਾਡੀ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਦੇ ਵਿੱਚ ਵੀ ਡਾਇਰੈਕਸ਼ਨਾਂ ਕੀਤੀਆਂ ਸੀ ਵਿੱਤ ਮੰਤਰੀ ਸਾਹਿਬ ਵੱਲੋਂ ਕਿ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਇੱਕ ਮਹੀਨਾ ਹੜਤਾਲ ਤੇ ਬੈਠੇ ਆ, ਉਹ ਜਾਰੀ ਕੀਤੀਆਂ ਜਾਣ। ਸਾਰੇ ਪੰਜਾਬ ਦੇ ਵਿੱਚ ਤਨਖਾਹਾਂ ਨੇ ਜਿਹੜੀਆਂ ਉਹ ਪੈ ਚੁੱਕੀਆਂ ਨੇ ਵਿੱਤ ਮੰਤਰੀ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ, ਪਰ ਜਿਹੜੀ ਅ, ਮੌੜ ਮੰਡੀ ਦੀ ਜਾਂ ਬਠਿੰਡਾ ਦੀ ਅਫਸਰਸ਼ਾਹੀ ਹੈ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ, ਜੇਈ ਸਾਹਿਬ, ਇਹਨਾਂ ਨੇ ਅ, ਵਿੱਤ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨੂੰ ਵੀ ਛਿੱਕੇ ਟੰਗਿਆ ਹੋਇਆ ਹੈ। ਔਰ ਹੁਣ ਅ, ਸਾਡਾ ਪ੍ਰਸ਼ਾਸਨ ਦੇ ਸੀਆਈਡੀ ਦੇ ਤਾਲਮੇਲ ਦੇ ਨਾਲ ਜਿਹੜਾ ਉਹ ਤਨਖਾਹ ਹੈ ਉਹ ਪਾਉਣ ਨੂੰ ਐਗਰੀ ਹੋਏ ਆ। ਪੰਜ ਹਜ਼ਾਰ ਰੁਪਇਆ, ਪੰਜ ਪੰਜ ਹਜ਼ਾਰ ਰੁਪਇਆ ਕੈਸ਼ ਦੇਣਗੇ ਹੁਣ ਸਾਨੂੰ, ਤੇ ਕੱਲ੍ਹ ਨੂੰ ਜਿਹੜੀ ਬਣਦੀ ਜਿਹੜੀ ਰਹਿੰਦੀ ਤਨਖਾਹ ਹੈ ਉਹ ਗਿਆਰਾਂ ਵਜੇ ਤੱਕ ਕਹਿ ਰਹੇ ਆ ਜੀ।